ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੈ। ਅੱਜ ਮੈਂ ਕਰਨ ਜਾ ਰਿਹਾ ਗਿੱਲ ਸਿਸਟਰ ਦੀ ਸ਼ੂਟ। ਬਹੁਤ ਹੀ ਪਿਆਰਾ ਭਜਨ ਤੇ ਸ਼ਬਦ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਸਾਰੇ ਜੱਗ ਨੂੰ ਤਾਰ ਗਿਆ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਤੇ ਸਾਡੇ ਤੁਹਾਡਾ ਆਪਣਾ ਚੈਨਲ Sanatani Music.